ਤੁਹਾਡਾ ਸਾਰਿਆਂ ਦਾ ਜੀ ਅੱਜ ਇੱਥੇ ਮੀਡੀਆ ਦਾ ਸਵਾਗਤ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਦਾ ਲੋਕ ਸਭਾ ਦਾ ਸੰਗਰੂਰ ਦਾ ਕੈਂਪੇਨ ਆਗਾਜ਼ ਹੋ ਚੁੱਕਾ ਔਰ ਪ੍ਰਮਾਤਮਾ ਵਾਹਿਗੁਰੂ ਈਸ਼ਵਰ ਦੀ ਕਿਰਪਾ ਨਾਲ ਬਹੁਤ ਪੋਜ਼ਿਟਿਵ ਫੀਡਬੈਕ ਆ ਰਹੀ ਹੈ। ਮੇਰੇ ਨਾਲ ਖੱਬੇ ਪਾਸੇ ਦਲਬੀਰ ਸਿੰਘ ਜੀ ਗੋਲਡੀ, ਜਿਹੜੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਐਕਸ ਐਮਐਲਏ, ਪਹਿਲਾਂ ਹੀ ਅਸੀਂ ਧੂਰੀ ਤੋਂ ਸ਼ੁਰੂਆਤ ਕੀਤੀ ਸੀਗੀ, ਔਰ ਮੇਰੇ ਰਾਈਟ ਸਾਈਡ ਤੇ ਮੇਰੇ ਛੋਟੇ ਵੀਰ ਜਸਵਿੰਦਰ ਸਿੰਘ ਜੀ ਧੀਮਾਨ, ਜਿਹੜੇ ਇੱਥੋਂ ਕੰਟੈਸਟ ਕੀਤੇ ਸੀਗੇ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ। ਅੱਜ ਅਸੀਂ ਇੱਕ ਆਪਣੇ ਵਰਕਰਸ ਮਿਲਣੀ ਕੀਤੀ ਹੈ। ਸੱਜੇ ਪਾਸੇ ਮੇਰੇ ਨਾਲ ਰਾਹੁਲ ਭੱਠਲ ਜੀ। ਅ, ਚਾ ਤਿੰਨ ਦੋ ਦਿਨ ਪਹਿਲਾਂ ਅਸੀਂ ਬਹੁਤ ਅੱਛੀ ਮੀਟਿੰਗ ਸਾਡੇ ਸਤਿਕਾਰਯੋਗ ਬੀਬੀ ਰਜਿੰਦਰ ਕੌਰ ਜੀ ਭੱਠਲ ਨੇ ਲਹਿਰੇ ਵਿਖੇ ਕਰਾਈ ਸੀਗੀ। ਅੱਜ ਦਾ ਮਕਸਦ ਵੀ ਸਿਮਿਲਰ, ਅਸੀਂ ਸਾਰੇ ਇੱਕ ਆਪਣੇ ਸੁਨਾਮ ਦੇ ਵਰਕਰਾਂ ਨਾਲ ਮਿਲਣੀ ਹੈ ਸਾਡੀ, ਕਿਉਂਕਿ ਜਿੰਨੇ ਦਿਨ ਹਲੇ ਕਣਕ ਦੀ ਵਾਢੀ ਚੱਲ ਰਹੀ ਹੈ, ਉਨੇ ਦਿਨ ਅਸੀਂ ਨੌ ਹਲਕਿਆਂ ਨੂੰ ਕਵਰ ਕਰਨਾ ਹੈ। ਅੱਜ ਸਾਡਾ ਇਹ ਪੰਜਵਾਂ ਹਲਕਾ, ਵਿਧਾਨ ਅਸੈਂਬਲੀ ਹਲਕਾ, ਜਿਹਦੇ ਵਰਕਰਾਂ ਨਾਲ ਅਸੀਂ ਗੱਲਬਾਤ ਕਰਾਂਗੇ। ਉਹਨਾਂ ਨਾਲ ਅ, ਮੁੱਦੇ ਜਿਹੜੇ ਲੋਕਲ ਨੇ ਸੰਗਰੂਰ ਦੇ, ਸੁਨਾਮ ਦੇ ਔਰ ਪੰਜਾਬ ਦੇ, ਇਹਨਾਂ ਤੇ ਚਰਚਾ ਹੋਊਗੀ। ਇਹਨਾਂ ਸਾਰੀਆਂ ਗੱਲਾਂ ਦੇ ਦਰਮਿਆਨ ਇੱਕ ਬੜੀ ਇੰਪੋਰਟੈਂਟ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਸ਼ੁਭਦੀਪ ਅ, ਸਿੱਧ- ਮੂਸੇਵਾਲੇ ਦਾ ਕਤਲ ਹੋਇਆ, ਉਸ ਨੂੰ ਦੋ ਸਾਲ ਹੋ ਗਏ ਨੇ ਔਰ ਉਹਦੇ ਜਿਹੜੇ ਪੇਰੈਂਟਸ ਨੇ ਬਲਕੌਰ ਸਿੰਘ ਜੀ ਔਰ ਸਾਡੇ ਭੈਣ ਜੀ ਸਤਚਰਨ ਕੌਰ, ਉਹ ਬੜੇ ਡਾਇਰ ਸਰਕਮਸਟੈਂਸਸ ਚੋਂ ਲੰਘ ਰਹੇ ਨੇ। ਉਹਨਾਂ ਦਾ ਬੜਾ ਇੱਕ ਕਿਸਮ ਦਾ ਅ, ਉਹਨਾਂ ਦਾ ਮਾਨਸਿਕ ਤੌਰ ਤੇ ਟੌਰਚਰ ਬਹੁਤ ਹੋ ਰਿਹਾ ਵਾ। ਇਨਸਾਫ ਤਾਂ ਮਿਲਣਾ ਬਹੁਤ ਦੂਰ ਦੀ ਗੱਲ ਸੀਗੀ, ਉਹਨਾਂ ਦੇ ਨਵ ਪੈਦਾ ਹੋਏ ਬੱਚੇ ਤੇ ਸਵਾਲੀਆ ਚਿੰਨ੍ਹ ਲਗਾਏ ਜਾ ਰਹੇ ਨੇ। ਬੀਜੇਪੀ ਦੀ ਸਰਕਾਰ ਦਿੱਲੀਓਂ ਤੇ ਅ, ਭਗਵੰਤ ਮਾਨ ਦੀ ਸਰਕਾਰ ਪੰਜਾਬ ਤੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਆ ਔਰ ਉਹਦੇ ਬਰਥ ਦੇ ਚੰਦ ਦਿਨ ਪਹਿਲਾਂ ਹੀ ਅ, ਚੰਦ ਦਿਨ ਬਾਅਦ ਉਹਨਾਂ ਨੂੰ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਇਹ ਆਈਵੀਐਫ ਕਿੱਥੋਂ ਕਰਵਾਇਆ, ਕਿਉਂ ਕਰਾਇਆ, ਲੈਜਿਟੀਮੇਟ ਹੈ ਕਿ ਨਹੀਂ ਹੈ। ਇਹ ਸਾਰਾ ਅਸਲ ਮਕਸਦ ਉਹਨਾਂ ਦਾ ਸੀਗਾ, ਸਰਕਾਰਾਂ ਦੋਨਾਂ ਸਰਕਾਰਾਂ ਦਾ, ਕਿ ਕਿਸੇ ਤਰੀਕੇ ਨਾਲ ਬਲਕੌਰ ਸਿੰਘ ਜਾਂ ਤਾਂ ਇਲੈਕਸ਼ਨ ਨਾ ਲੜੇ ਤੇ ਜੇ ਇਲੈਕਸ਼ਨ ਨਾ ਵੀ ਜੇ ਇਲੈਕਸ਼ਨ ਨਾ ਲੜੇ ਤੇ ਕੈਂਪੇਨ ਵੀ ਨਾ ਕਰੇ। ਇਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਅਨਿਆਏ ਆ ਔਰ ਅੱਜ ਉਹਨਾਂ ਦੇ ਉਹਨਾਂ ਦੀ ਮੈਂ ਤੁਹਾਡੇ ਕੋਲ ਇੱਕ ਬੜੇ ਤੱਥ ਇੰਪੋਰਟੈਂਟ ਪੇਸ਼ ਕਰਨ ਲੱਗਾ। ਵੈਸੇ ਤਾਂ ਮੇਰੇ ਕੋਲ ਵੀਡੀਓ ਵੀ ਹੈ, ਲੇਕਿਨ ਹੁਣ ਮੈਂ ਸ਼ਾਇਦ ਵੀਡੀਓ ਤੁਹਾਨੂੰ ਦਿਖਾ ਨਾ ਸਕਾਂ, ਮੈਂ ਸ਼ੇਅਰ ਕਰੂੰਗਾ ਆਪਣੇ ਸੋਸ਼ਲ ਮੀਡੀਆ ਤੇ। ਆ ਇੱਕ ਨੌਜਵਾਨ ਜਿਹੜਾ ਮੀਤ ਹੇਅਰ ਦੀ ਸ਼ਾਦੀ ਤੇ ਖੜਾ, ਇੱਕ ਵਾਰੀ ਧਿਆਨ ਨਾਲ ਦੇਖਿਓ। ਆ ਜਿਹੜਾ ਬਲੂ ਟਿਕ ਹੈ ਜਿਹਦੇ ਤੇ ਮੈਂ ਦਿਖਾ ਰਿਹਾ, ਆ ਜਿਹੜਾ ਅ, ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ, ਸੱਜੇ ਪਾਸੇ, ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ। ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਅ, ਸਿੱਧੂ ਮ- ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ, ਜਿਸ ਵਿੱਚ ਚਾਰ ਨੰਬਰ ਦੇ ਉੱਤੇ ਤੁਸੀਂ ਸਕੈਨ ਕਰਕੇ ਲੈ ਸਕਦੇ ਡਾਕੂਮੈਂਟ। ਚਾਰ ਨੰਬਰ ਤੇ ਤੇ ਉਹ ਮੁਜਰਮ ਹੈ, ਉਹਦੀ ਐਲਓਸੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ।
ਜਿਹੜੇ ਕਹਿੰਦੇ ਸੀ ਸਾਡਾ ਕੋਈ ਤਾਲੁਕਾਤ ਨਹੀਂ। ਹਾਲਾਂਕਿ ਜਿੱਦਣ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਉਸ ਤੋਂ ਠੀਕ ਇੱਕ ਦਿਨ ਪਹਿਲਾਂ ਇਸ ਭਗਵੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਡਰਾਅ ਕੀਤੀ ਔਰ ਵਿਡਰਾਅ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆਫੀਸ਼ੀਅਲ ਹੈਂਡਲਸ ਤੇ ਆਮ ਆਦਮੀ ਪਾਰਟੀ, ਬਲਤੇਜ ਪੰਨੂ, ਭਗਵੰਤ ਮਾਨ ਸਮੇਤ ਉਹਨਾਂ ਨੇ ਸ਼ੇਅਰ ਕੀਤੀ ਔਰ ਚੌਵੀ ਘੰਟਿਆਂ 'ਚ ਉਹਦਾ ਕਤਲ ਹੋ ਗਿਆ। ਮਤਲਬ ਐਂ ਲੱਗਿਆ ਕਿ ਜਿੱਦਾਂ ਉਹਨੂੰ ਉਹਨਾਂ ਨੂੰ ਕਨਵੇ ਕੀਤਾ ਗਿਆ ਕਿ ਅਸੀਂ ਉਹਨੂੰ ਨਿਹੱਥੇ ਕਰ ਦਿੱਤਾ ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਸਕਦੇ ਹੋ, ਔਰ ਸ਼ੂਟਰਸ ਆਏ, ਮਾਰ ਕੇ ਚਲੇ ਗਏ। ਅੱਜ ਤੱਕ ਉਹਨਾਂ ਦੇ ਔਰ ਜਿਹੜੇ ਸ਼ੂਟਰਸ ਨੇ, ਜਿਹੜੇ ਉਹਨਾਂ ਦੇ ਕਾਤਲ ਨੇ, ਉਹਨਾਂ ਤੋਂ ਅ, ਜੇਲ੍ਹਾਂ 'ਚੋਂ ਬੈਠੇ ਇੰਟਰਵਿਊਜ਼ ਦੇ ਰਹੇ ਨੇ। ਇਧਰੋਂ ਜ਼ਿਆਦਾ ਅਨਿਆਏ ਤੇ ਕੀ ਹੋ ਸਕਦਾ? ਹੁਣ ਆਹ ਜਿਹੜਾ ਮੁੰਡਾ, ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ, ਮੀਤ ਹੇਅਰ, ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ ਔਰ ਜਿੱਦਣ ਉਹਨੇ ਕੈਂਪੇਨ ਸ਼ੁਰੂ ਕੀਤਾ, ਮੈਂ ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ, ਅਗਰ ਮੇਰਾ ਫੋਨ ਕੋਈ ਲਿਆ ਕੇ ਦਿਖਾ ਸਕਦਾ ਵਾ ਤੇ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣਾ ਵਾ। ਉਸ ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿੱਸਾ ਰਿਹਾ। That categorically shows ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸੰਬੰਧ ਨੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ ਕੀਤਾ। ਔਰ ਇਸੇ ਤਰ੍ਹਾਂ ਹੀ ਅਗਰ ਮੈਂ ਗੱਲ ਕਰ ਲਾਂ, ਜਿੰਨਾ ਲਾਅ ਐਂਡ ਆਰਡਰ ਦਾ ਇਸ ਵਕਤ ਬੁਰੇ ਹਾਲ ਹੈ ਪੰਜਾਬ ਦੇ ਵਿੱਚ, ਆ ਹੁਣੇ ਥੋੜੇ ਦਿਨ ਪਹਿਲਾਂ ਸ਼ਰਾਬ ਮਾਫੀਆ ਤੁਹਾਡੇ ਆਪਣੇ ਹੀ ਸੁਨਾਮ ਸ਼ਹਿਰ ਚ ਰਵਿਦਾਸਪੁਰੇ ਮੈਂ ਵਿਜ਼ਿਟ ਵੀ ਕੀਤਾ ਸੀਗਾ ਔਰ ਗੁੱਜਰਾਂ ਪਿੰਡ ਚ ਪੱਚੀ ਬੰਦੇ ਮਾਰੇ ਗਏ ਨੇ ਜੀ, ਪੱਚੀ, ਜ਼ਹਿਰੀਲੀ ਸ਼ਰਾਬ ਪੀ ਕੇ। ਨੋ ਜਸਟਿਸ ਐਟ ਆਲ। ਅਖੇ ਜੀ ਪੰਜ ਪੰਜ ਲੱਖ ਰੁਪਇਆ ਤੁਹਾਨੂੰ ਦੇ। ਕੀ ਗਰੀਬਾਂ ਦੀ ਜ਼ਿੰਦਗੀ ਦੀ ਕੀਮਤ ਸਿਰਫ ਪੰਜ ਲੱਖ ਹੈ ਇਸ ਪੰਜਾਬ ਦੇ ਵਿੱਚ? ਔਰ ਉਹਨਾਂ ਦਾ ਜਿਹੜਾ ਅ, ਕਾਂਡ ਹੋਇਆ ਜਿਹੜਾ, ਉਹ ਜ਼ਹਿਰੀਲੀ ਸ਼ਰਾਬ ਦਾ ਕੋਈ ਛੋਟਾ ਮੋਟਾ ਕਾਂਡ ਨਹੀਂਗਾ। ਉਹ it is spread over many square kilometers. There is a proper mafia involved. ਜਿੱਦਾਂ ਮਾਫੀਆ ਪਹਿਲਾਂ ਚੱਲਦਾ ਇਹ ਕਹਿੰਦੇ ਸੀਗੇ, ਅੱਜ ਇਹਨਾਂ ਦੀ ਸਰਕਾਰ ਵਿੱਚ ਮਾਫੀਆ ਉਜਾਗਰ ਹੋ ਗਿਆ। ਰੇਤਾ ਦਾ ਮਾਫੀਆ, ਮੇਰੇ ਕੋਲ ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਆ, ਇੰਟੈਲੀਜੈਂਸ ਦੀ ਰਿਪੋਰਟ ਜਿਹੜਾ ਦੱਸ ਰਿਹਾ ਕਿ ਆ ਬਾਰਾਂ ਤੇਰਾਂ ਜ਼ਿਲ੍ਹਿਆਂ ਵਿੱਚ ਆ ਫਲਾਂ ਫਲਾਂ ਆਦਮੀ ਤੇ ਆ ਫਲਾਂ ਫਲਾਂ ਅਫਸਰ ਜਿਹੜੇ ਨੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ, ਕੋਈ ਐਕਸ਼ਨ ਨਹੀਂ ਹੋਇਆ ਉਹਦੇ ਤੇ। ਆ ਰੀਅਲ ਏਸਟੇਟ ਮਾਫੀਆ, ਸਾਰੇ ਆਪ ਆਮ ਆਦਮੀ ਪਾਰਟੀ ਦੇ ਐਮਐਲਏਜ਼ ਕਿਤੇ ਕੋਈ ਪਲੋਟਾਂ ਤੇ ਕਬਜ਼ਾ ਕਰ ਰਿਹਾ, ਜਿਹੜਾ ਗੋਲਡੀ ਆ ਉਹ ਉੱਥੋਂ ਦਾ ਜਲਾਲਾਬਾਦ ਬੱਸ ਸਟੈਂਡ ਦੇ ਥਾਂ ਤੇ ਕਬ- ਕਬਜ਼ਾ ਕਰਕੇ ਕੋਠੀ ਬਣਾ ਰਿਹਾ। ਸਰਬਜੀਤ ਕੌਰ ਮਾਣੂਕੇ ਅ, ਇੱਕ ਐਨਆਰਆਈ ਦੀ ਕੋਠੀ, ਪਰਮਜੀਤ ਸਿੰਘ ਜਗਰਾਉਂ ਅ, ਕੈ- ਕੈਨੇਡਾ ਰਹਿੰਦੇ, ਉਹਨਾਂ ਦੀ ਕੋਠੀ ਹੜੱਪ ਲਈ। ਇੱਕ ਤੁਹਾਡਾ ਪਠਾਨ ਮਾਜਰਾ ਜਿਹੜਾ ਐਮਐਲਏ ਇੱਥੋਂ ਦਾ ਪਟਿਆਲੇ ਦਾ, ਉਹਨੇ ਇੱਕ ਐਸਟੈਬਲਿਸ਼ਡ ਕੇਬਲ ਨੈਟਵਰਕ ਦਾ ਹਾਊਸ, ਉਹਦੇ ਤੇ ਤੀਹ ਪੈਂਤੀ ਪਰਚੇ ਦਰਜ ਕਰਾ ਕੇ ਉਹਦਾ ਸਾਰਾ ਬਿਜ਼ਨਸ ਹੀ ਹੜਪ ਲਿਆ ਔਰ ਉਹ ਬੰਦੇ ਨੂੰ ਇੱਥੋਂ ਦੇਸ਼ੋਂ ਭਜਾ ਦਿੱਤਾ ਉਸ ਹ- ਮਾਲਕ ਨੂੰ। ਔਰ ਉਹ ਅੱਜ ਉਹਦੇ ਤੇ ਇੰਨੇ ਮਲਟੀਪਲ ਪਰਚੇ ਦਰਜ ਕਰਕੇ ਉਹ ਤੋਂ ਮੰਗ ਰਹੇ ਨੇ ਐਕਸਟੋਰਸ਼ਨ ਕਿ either you give us, hand over the entire cable network to network to us, ਨਹੀਂ ਤਾਂ ਤੇਰੇ ਤੇ ਪਰਚੇ ਦਰਜ ਕਰਾਂਗੇ। ਮੇਰੇ ਖਿਆਲ ਤੀਹ ਪੈਂਤੀ ਚਾਲੀ ਪਰਚੇ ਉਹਦੇ ਤੇ ਦਰਜ ਕਰਤੇ ਮਲਟੀਪਲ।
ਇਸੇ ਤਰ੍ਹਾਂ ਹੀ ਡਰੱਗ ਮਾਫੀਆ, ਡਰੱਗਸ ਨਾਲ ਕਿੰਨੀਆਂ ਮੌਤਾਂ ਹੁੰਦੀਆਂ। ਮੈਂ ਜਦੋਂ ਰਵਿਦਾਸਪੁਰੇ ਗਿਆ, ਉਹਨਾਂ ਨੇ ਕਿਹਾ ਜੀ ਐਂ ਕਰਿਓ, ਤੁਸੀਂ ਇੱਕ ਵਾਰੀ ਅਮਨ ਅਰੋੜਾ ਜਿਹੜਾ ਮਿਨਿਸਟਰ ਹੈ ਉਹਦੇ ਘਰ ਦੇ ਬਾਹਰ ਜਾ ਕੇ ਚੈੱਕ ਕਰੋ, ਸਭ ਕੁਝ ਅਵੇਲੇਬਲ ਆ, ਚਿੱਟਾ, ਦੇਸੀ ਸ਼ਰਾਬ, ਜ਼ਹਿਰੀਲੀ ਡੁਪਲੀਕੇਟ, ਹਰ ਕਿਸਮ ਦਾ ਕੈਮੀਕਲ ਨਸ਼ਾ, ਹਰ ਕਿਸਮ ਦਾ ਸਿੰਥੈਟਿਕ ਨਸ਼ਾ, ਹਰ ਕਿਸਮ ਦਾ ਮੈਡੀਕਲ ਨਸ਼ਾ। ਸੋ ਮੈਂ ਤਾਂ ਤੁਹਾਡੇ ਜ਼ਰੀਏ ਇਹੀ ਕਹਿਣਾ ਚਾਹੁੰਦਾ ਵਾਂ ਕਿ ਅੱਜ ਵਾਤਾਵਰਨ ਜਿਹੜਾ ਦੋ ਸਾਲ ਦੇ ਰਾਜ ਤੋਂ ਬਾਅਦ ਮੈਂ ਸਮਝਦਾ ਕਿ ਬਹੁਤ ਅ, ਅ, ਵਾਅਦਾ ਖਿਲਾਫੀ ਤੇ ਬਹੁਤ ਅ, ਇੱਕ ਕਿਸਮ ਦਾ ਅ, ਜੋ ਆਪਣੇ ਹੀ ਵਾਅਦੇ ਤੋੜੇ ਨੇ ਆਮ ਆਦਮੀ ਪਾਰਟੀ ਨੇ, ਔਰ ਬੜੇ ਬੇਸ਼ਰਮ ਹੋ ਕੇ ਤੋੜ ਰਹੇ ਨੇ, ਕੋਈ ਸੰਗਦੇ ਵੀ ਨਹੀਂ ਗੇ। ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਪ੍ਰੋਮਿਸ ਕੀਤਾ ਸੀਗਾ, ਉਹ ਤਾਂ ਚਲੋ ਕੀ ਦੇਣਾ ਸੀ ਇਹਨਾਂ ਨੇ। ਸੱਠ ਸੱਤਰ ਹਜ਼ਾਰ ਰੁਪਇਆ ਨਵਾਂ, ਸੱਠ ਸੱਤਰ ਹਜ਼ਾਰ ਕਰੋੜ ਰੁਪਇਆ ਦੋ ਸਾਲਾਂ 'ਚ ਕਰਜ਼ਾ ਚਾੜਤਾ, ਪਰ ਫਿਰ ਵੀ ਕਹੀ ਜਾਂਦੇ ਆ ਰੰਗਲਾ ਪੰਜਾਬ ਹੈ, ਅਸੀਂ ਰੰਗਲਾ ਪੰਜਾਬ ਕਰ ਦਿੱਤਾ। ਔਰ ਜੋ ਮੈਂ ਸਮਝਦਾ ਕਿ ਬਦਲਾਖੋਰੀ ਦੀ ਰਾਜਨੀਤੀ ਕੀਤੀ ਹੈ ਡਾਊਨ ਦ ਲਾਈਨ, ਚਲੋ ਖੈਰੇ ਨੂੰ ਤਾਂ ਫੜ ਕੇ ਅੰਦਰ ਦਿੱਤਾ ਦਿੱਤਾ ਐਨਡੀਪੀਐਸ ਦੇ, ਉਹਦਾ ਅਗਲੇ ਜਿੱਦਣ ਜ਼ਮਾਨਤ ਹੋਣੀ ਫਿਰ ਫੜ ਕੇ ਉਹਨੂੰ ਅੰਦਰ ਦਿੱਤਾ ਇੱਕ ਝੂਠੇ ਪਰਚੇ 'ਚ। ਦਰਜਨਾਂ ਕਾਂਗਰਸ ਦੇ ਲੀਡਰਸ ਜਿਨ੍ਹਾਂ ਦੇ ਵਿਜੀਲੈਂਸ ਇਨਕੁਆਇਰੀਆਂ ਖੋਲ ਕੇ ਉਹਨਾਂ ਨੂੰ ਡਰਾਇਆ ਜਾ ਰਿਹਾ, ਆਰਮ ਟਵਿਸਟਿੰਗ। ਰਾਜਕੁਮਾਰ ਚੱਬੇਵਾਲ ਜਿਹੜਾ ਲੈ ਕੇ ਗਏ ਨੇ ਸਾਡਾ ਐਮਐਲਏ ਫਰੋਮ ਹੁਸ਼ਿਆਰਪੁਰ, ਜਿਹੜਾ ਇੱਕ ਉਮੀਦਵਾਰ ਐਲਾਨਿਆ, ਉਹ ਇੱਕ ਅ, ਪੁਲਿਸ ਜ਼ਿਆਦਤੀ ਦਾ, ਪੁਲਿਸ ਪ੍ਰੈਸ਼ਰ ਦਾ ਦੁਰਇਸਤੇਮਾਲ ਕਰਕੇ ਉਹਨੂੰ ਜੁਆਇਨ ਕਰਾ ਲਿਆ ਵਾ। ਔਰ ਇਹਨਾਂ ਦੇ ਕੋਲ ਦੂਜੇ ਵੀ ਜਿਹੜੇ ਪਾਰਟੀਆਂ ਚੋਂ ਲੈ ਕੇ ਆ ਰਹੇ ਨੇ, ਇਹਨਾਂ ਕੋਲ ਆਪਣੇ ਕੋਲ ਤੇਰਾਂ ਬੰਦੇ ਨਹੀਂ ਲੱਭ ਸਕੇ। ਤਾਂਹੀਓ ਮੈਂ ਸਾਰੇ ਵੋਲੰਟੀਅਰਸ ਨੂੰ ਅਪੀਲ ਕਰਦਾ, ਸੁਨਾਮ 'ਚ ਵੀ ਕਹਿਣਾ ਖਾਸ ਤੌਰ ਤੇ, ਕਿ ਤੁਸੀਂ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਤੁਹਾਨੂੰ, ਦੂਜਿਆਂ ਨਾਲ ਲੜਨ ਵਾਸਤੇ ਰੱਖਿਆ, ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਨ ਵਾਸਤੇ ਰੱਖਿਆ। ਜਦੋਂ ਵਾਰੀ ਆਉਂਦੀ ਨੌਕਰੀਆਂ ਦੀ, ਉਹ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ। ਜਦੋਂ ਵਾਰੀ ਆਉਂਦੀ ਰਾਜ ਸਭਾ ਦੇ ਮੈਂਬਰਸ ਦੀ, ਉਹ ਲਵਲੀ ਯੂਨੀਵਰਸਿਟੀ ਤੇ ਸਨੀ ਅਰੋੜਾ ਇੱਕ ਅ, ਵੱਡਾ ਬਿਲਡਰ ਲੁਧਿਆਣੇ ਦਾ। ਜਦੋਂ ਵਾਰੀ ਆਉਂਦੀ ਟਿਕਟਾਂ ਦੀ, ਪੰਜ ਮਿਨਿਸਟਰ, ਤਿੰਨ ਐਮਐਲਏ, ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ। ਜਲੰਧਰ ਵਾਲੀ ਤਿਤਲੀ ਇੱਕ ਅਕਾਲੀ ਦਲ ਚੋਂ ਲਿਆਂਦੀ ਪਵਨ ਟੀਨੂ, ਤੁਹਾਡੇ ਆਹ ਅ, ਚੱਬੇਵਾਲ ਚੱਕ ਕੇ ਬਾਹਾਂ ਮਰੋੜ ਕੇ ਹੁਸ਼ਿਆਰਪੁਰੋਂ ਤਿਤਲੀ, ਔਰ ਤੀਜੀ ਤਿਤਲੀ ਜੀਪੀ ਫਤਿਹਗੜ੍ਹ ਸਾਹਿਬ ਤੋਂ। ਆਪਣੇ ਕੈਂਡੀਡੇਟ, ਆਪਣੇ ਵਰਕਰ ਹੀ ਨਹੀਂ ਦਿਸ ਰਹੇ ਇਹਨਾਂ ਨੂੰ। ਇਸ ਕਰਕੇ ਮੈਂ ਇਹ ਅ, ਕਰਨਾ ਹੈ ਔਰ ਮੈਂ ਵਚਨਬੱਧ ਹਾਂ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਅਗਰ ਇਲੈਕਸ਼ਨ ਜਿੱਤਦੇ ਹਾਂ ਤੇ ਸੰਗਰੂਰ ਦੇ ਮੁੱਦੇ, ਚਾਹੇ ਉਹ ਘੱਗਰ ਦੀ ਕਹਿਰ ਹੈ, ਆ ਹੁਣੇ ਦੱਸ ਰਹੇ ਸੀ ਮੈਨੂੰ ਜਸਵਿੰਦਰ ਹੁਣੇ ਕਿ ਹਲੇ ਵੀ ਜਿਹੜਾ ਸੰਗਰੂਰ ਸੁਨਾਮ ਕਨੈਕਸ਼ਨ ਹੈ, it has not been repaired. ਔਰ ਜੋ ਦਰਿਆ ਦੇ ਨਾਲ ਕਹਿਰ ਮਚਿਆ, ਜੋ ਬੇਮੌਸਮੀ ਬਰਸਾਤ, ਗੜਿਆਂ ਨਾਲ ਨੁਕਸਾਨ ਹੋਇਆ ਕਣਕ ਦਾ, ਝੋਨੇ ਦਾ, ਔਰ ਜੋ ਕਪਾਹ ਦਾ ਨੁਕਸਾਨ ਹੋਇਆ, ਕਿੰਨੂਆਂ ਦਾ ਹੋਇਆ, ਆਲੂਆਂ ਦਾ ਹੋਇਆ ਦੁਆਬੇ 'ਚ, ਅੱਜ ਤੱਕ ਕਿਸੇ ਦੀ ਭਰਪਾਈ ਨਹੀਂ ਹੋਈ। ਤੇ ਜਿਹੜਾ ਘੱਗਰ ਨੇ ਕਹਿਰ ਮਚਾਇਆ, ਨੋ ਕੰਪਨਸੇਸ਼ਨ, ਕੋਈ ਉਹਨਾਂ ਦਾ ਮੁਆਵਜ਼ਾ ਨਹੀਂਗਾ। ਔਰ ਜੋ ਉਹਨਾਂ ਦੇ ਜਿਹੜੇ ਪੁਲ ਟੁੱਟੇ ਹੋਏ ਨੇ, ਉਹ ਕਿਸੇ ਨੇ ਰਿਪੇਅਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਇਹ ਏਜੰਡੇ ਇੰਪੋਰਟੈਂਟ ਰਹਿਣਗੇ ਲੋਕ ਸਭਾ ਦੇ ਵਿੱਚ ਚੱਕਣ ਵਾਸਤੇ। ਇਸੇ ਤਰ੍ਹਾਂ ਹੀ ਦਰਜਾ ਬਦਰਜਾ ਅ, ਸੁਨਾਮ ਦੇ ਅ, ਔਰ ਦਿੜਬਾ ਔਰ ਧੂਰੀ ਅਤੇ ਹੋਰਨਾਂ ਇਲਾਕਿਆਂ ਦੇ ਜਿਹੜੇ ਮਸਲੇ ਨੇ, ਪੰਜਾਬ ਦੇ ਮਸਲਿਆਂ ਦੇ ਨਾਲ ਨਾਲ, ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੈ।
ਚਾਹੇ ਉਹ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਅਨਿਆਏ ਕੀਤਾ ਜਾ ਰਿਹਾ ਵਾ, ਅ, ਜਿਹੜਾ ਐਨ ਐਸ ਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਜਾ ਰਿਹਾ ਵਾ, ਇਹ ਸਾਰੇ ਮਸਲੇ ਜਿਹੜੇ ਨੇ ਅਸੀਂ ਉੱਥੇ ਉਠਾਵਾਂਗੇ ਦਿੱਲੀ ਦੇ ਜਿਹੜੀ ਲੋਕ ਸਭਾ। ਔਰ ਜੋ ਡਿਸਕ੍ਰਿਮੀਨੇਸ਼ਨ ਹੋਈ ਪੰਜਾਬ ਨਾਲ, ਪਹਿਲਾਂ ਵੀ ਹੋਈ, ਹੁਣ ਫੇਰ ਹੋ ਰਹੀ। ਔਰ ਲਾਸਟਲੀ ਜਿਹੜੇ ਸਾਡੇ ਕਿਸਾਨਾਂ ਨਾਲ ਅ, ਧੱਕਾ ਹੋਇਆ ਵਾ, ਹਰਿਆਣੇ ਦੀ ਪੁਲਿਸ ਨੇ ਜਿਸ ਤਰ੍ਹਾਂ ਅੰਦਰ ਵੜ ਕੇ ਸਾਡੇ ਬਾਰਡਰਾਂ ਦੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਉਹਨਾਂ ਨੇ ਜਿਹੜਾ ਅ, ਕੀਤਾ ਔਰ ਸ਼ੁਭਕਰਨ ਦਾ ਜਿਹੜਾ ਕਤਲ ਹੈ, ਉਹ ਮੈਂ ਸਮਝਦਾ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਜਿਹੜਾ ਹੈਗਾ ਅ, ਅਨਿਆਏ ਔਰ ਉਹਦਾ ਕੋਈ ਇਨਸਾਫ ਨਹੀਂ ਹੋਇਆ। ਉਹਦੀ ਅੱਜ ਵੀ ਜਿਹੜੀ ਹੈਗੀ ਆ ਐਫ ਆਈ ਆਰ, ਉਹ ਹੈਗੀ ਆ ਅਣਪਛਾਤੇ ਬੰਦਿਆਂ ਦੇ ਖਿਲਾਫ। ਇਹ ਉਹੀ ਐਫ ਆਈ ਆਰ ਅਣਪਛਾਤੇ ਬੰਦੇ ਜਿਹੜੇ ਭਗਵੰਤ ਮਾਨ ਕਿਸੇ ਵੇਲੇ ਇਹ ਕਿਹਾ ਕਰਦਾ ਸੀਗਾ ਕਿ ਪੁਲਿਸ ਕਦੀ ਅਣਪਛਾਤੀ ਹੋ ਸਕਦੀ ਹੈ, ਔਰ ਜੋ ਇਹਨੇ ਕੋਈ ਐਫ ਆਈ ਆਰ ਨਹੀਂ ਕੀਤੀ। ਇੱਥੋਂ ਸਾਬਤ ਹੋ ਗਿਆ ਕਿ ਭਗਵੰਤ ਮਾਨ ਤੇ ਬੀਜੇਪੀ ਦਾ ਕਿਸਾਨਾਂ ਦੀ ਆਵਾਜ਼ ਦਬਾਉਣ ਲਈ, ਸ਼ੰਭੂ ਬੈਰੀਅਰ ਤੇ ਮੋਰਚਾ ਦਬਾਉਣ ਲਈ ਜੁਆਇੰਟ ਆਪਰੇਸ਼ਨ ਸੀਗਾ। ਆਹ ਵੀਡੀਓ ਤੁਸੀਂ ਦੇਖੋ ਜਿਹੜੀ ਮੈਂ ਗੱਲ ਕੀਤੀ ਸੀ ਜੀਵਨ ਜੋਤ ਚਾਹਲ ਦੀ। ਆਹ ਇੱਕ ਇਲੈਕਸ਼ਨ ਕੈਂਪੇਨ ਦੀ ਤਸਵੀਰਾਂ ਹੀ ਨਜ਼ਰ ਆ ਰਹੀਆਂ, ਉਹ ਵਾਈਟ ਕੁੜਤੇ ਪਜਾਮੇ ਵਿੱਚ ਤੁਹਾਨੂੰ ਆ ਚਿੱਟੇ ਕੁੜਤੇ ਪਜਾਮੇ ਦਾ ਮੀਤ ਹੇਅਰ ਵੀ ਫਿਰ ਰਿਹਾ ਆ ਉਹਦੀ ਸ਼ਾਦੀ 'ਚ ਵੀ ਖੜਾ। That means is quite important. Sidhu ਮੂਸੇਵਾਲੇ ਦੇ ਕਤਲ ਦੇ ਵਿੱਚ ਇਲਜ਼ਾਮਾਂ 'ਚ ਗ੍ਰਿਫਤਾਰ, ਚਲਾਨ 'ਚ ਨਾਮਜ਼ਦ ਬੰਦਾ ਜੀਵਨਜੋਤ ਚਾਹਲ ਇੰਨਾ ਇੰਪੋਰਟੈਂਟ ਹੈ ਕਿ ਉਹ ਸ਼ਾਦੀ ਦੇ ਵਿੱਚ ਖੜਾ ਫੰਕਸ਼ਨਾਂ ਤੇ ਉਹਦੇ ਕੈਂਪੇਨ 'ਚ। ਇਸ ਕਰਕੇ ਮੇਰੀ ਇਹ ਡਿਮਾਂਡ ਹੈ ਕਿ ਮੀਤ ਹੇਅਰ ਨੂੰ ਇਹ ਜਵਾਬ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਆਦਮੀਆਂ ਨਾਲ ਜਿਹੜੇ ਕ੍ਰਿਮੀਨਲਸ ਨੇ ਜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲ ਨਾਲ ਇਨਵੋਲਵਡ ਨੇ, ਉਹਨਾਂ ਦੀ ਸਪੋਰਟ ਕਿਉਂ ਲੈ ਰਹੇ ਨੇ। ਮੇਰੇ ਤੇ ਐਨਡੀਪੀਐਸ ਦਾ ਜਿਹੜਾ ਪਰਚਾ ਦਰਜ ਹੋਇਆ ਨਾ ਦੋ ਹਜ਼ਾਰ ਪੰਦਰਾਂ ਦਾ, ਉਹਦਾ ਬੇਸਿਸ ਸਿਰਫ ਟੈਲੀਫੋਨ ਕਾਲ ਰਿਕਾਰਡ ਹੈ, ਨਥਿੰਗ ਐਲਸ। ਜਿਹੜਾ ਬੰਦਾ ਗ੍ਰਿਫਤਾਰ ਕੀਤਾ ਗਿਆ ਮੇਰੀ ਕਨਸਟੀਟੂਐਂਸੀ ਦਾ ਗੁਰਦੇਵ ਸਿੰਘ, ਜਿਹੜਾ ਜਲਾਲਾਬਾਦ ਥਾਣੇ 'ਚ ਫੜਿਆ ਗਿਆ ਦੋ ਹਜ਼ਾਰ ਪੰਦਰਾਂ 'ਚ, ਉਹ ਸਿਰਫ ਮੈਨੂੰ ਜਦੋਂ ਜਦੋਂ ਭੱਜ ਰਿਹਾ ਸੀ ਮੈਨੂੰ ਕਾਲਾਂ ਕਰਦਾ ਸੀ ਔਰ ਮੈਂ ਸਭ ਦੀਆਂ ਕਾਲਾਂ ਚੱਕਦਾ। ਕਾਲ ਰਿਕਾਰਡਿੰਗ ਵੀ ਨਹੀਂ ਹੈ ਗਵਰਨਮੈਂਟ ਕੋਲ, ਕਿਸੇ ਡਿਪਾਰਟਮੈਂਟ ਕੋਲ ਅੱਜ ਤੱਕ ਕਿ ਉਹਨੇ ਕੀ ਗੱਲ ਕੀਤੀ ਹੈ, ਕੁਛ ਨਹੀਂਗਾ। ਸਿਰਫ ਕਾਲ ਕਰਨਾ ਹੀ ਮੈਨੂੰ ਗੁਨਾਹ, ਮੈਨੂੰ ਐਡਾ ਹਾਵੀ ਪਿਆ ਕਿ ਦੋ ਵਾਰ ਮੈਨੂੰ ਗ੍ਰਿਫਤਾਰ ਕੀਤਾ ਗਿਆ। ਕਿ ਤੇ ਕੀ ਹੁਣ ਅ, ਅ, ਮੀਤ ਹੇਅਰ ਜਵਾਬ ਦੇਵੇਗਾ? ਇਹਦੀ ਫੋਟੋ ਆ, ਇਹਦੀ ਵੀਡੀਓ ਦਿਖਾਤੀ ਤੁਹਾਨੂੰ ਜਿਹੜਾ ਉਹਦੇ ਇਲੈਕਸ਼ਨ ਕੈਂਪੇਨ 'ਚ ਕਰ ਰਿਹਾ ਕੰਮ। ਸੋ ਇਹ ਸਾਰੇ ਮਸਲੇ ਸੀਗੇ। ਤੁਹਾਡਾ ਆਉਣ ਲਈ ਧੰਨਵਾਦ। ਅਗਰ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ।
ਮਾਨ ਸਾਹਿਬ ਨੇ ਤੁਹਾਡੇ ਨਾਲ ਕਿੜ ਕੱਢੀ ਤਾਂ ਉਸ ਦੀ ਵਜ੍ਹਾ ਕਾਰਨ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਉਤਰਨਾ ਪਿਆ?
ਨਹੀਂ, ਉਹ ਤਾਂ ਛੋਟਾ ਜਿਹਾ ਹਿੱਸਾ ਜੀ। ਉਹ ਤਾਂ ਕਿੜ ਤਾਂ ਭਗਵੰਤ ਮਾਨ ਸਾਰਿਆਂ ਨਾਲ ਕੱਢ ਰਿਹਾ। ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਉਂਗਲਾਂ ਕਰ ਕਰਕੇ ਕਚੀਚੀਆਂ ਲੈ ਕੇ ਬਾਜਵੇ ਨਾਲ, ਸੁੱਖੀ ਰੰਧਾਵੇ ਨਾਲ, ਰਾਜੇ ਵੜਿੰਗ ਨਾਲ ਬਦਤਮੀਜ਼ੀ ਕਰਦਾ ਔਰ ਉਹਨਾਂ ਨੂੰ ਧਮਕਾਉਂਦਾ ਵਿਧਾਨ ਸਭਾ ਦੇ ਅੰਦਰ।
ਸੋ ਇਸ ਕਰਕੇ ਉਹ ਜਿਹੜਾ ਇਹਦਾ ਉਹ ਜਿਹੜਾ ਇਹਦਾ ਕੈਰੈਕਟਰ ਹੈਗਾ, ਇੱਕ ਪਹਿਲੂ ਆ ਭਗਵੰਤ ਮਾਨ ਦਾ, that stands exposed, that he is misusing police force, vigilance to settle personal scores। ਲੇਕਿਨ ਇੱਕ ਲਾਰਜਰ ਤਸਵੀਰ ਇਹ ਹੈ ਪੰਜਾਬ ਦੀ ਕਿ ਦੋ ਸਾਲਾਂ 'ਚ ਜੋ ਇਹਨਾਂ ਨੇ ਵੀਆਈਪੀ ਕਲਚਰ ਦੇ ਛਿੱਕੇ ਛਿੱਕੇ ਤੇ ਟੰਗਿਆ, ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਔਰ ਹੈਲੀਕਾਪਟਰਾਂ ਤੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਨੇ, ਕੇਜਰੀਵਾਲ ਸਾਹਿਬ ਵਾਸਤੇ ਦੇਸ਼ ਵਿੱਚ ਲੈ ਕੇ ਜਾਂਦੇ ਨੇ, ਸਵਰਾਜ ਦੀ ਆਪਣੀ ਹੀ ਬਣਾਈ ਨੀਤੀ ਤੋੜੀ। ਜੋ ਉਹਨਾਂ ਨੇ ਪ੍ਰੋਮਿਸਸ ਕੀਤੇ ਸੀ ਕਿ ਅਸੀਂ ਪੈਂਚਰਾਂ ਵਾਲੇ ਸਾਦੇ ਜਿਹੇ ਬੰਦੇ ਲੈ ਕੇ ਆਵਾਂਗੇ, ਲੇਕਿਨ ਅੱਜ ਇਹਨਾਂ ਦੇ ਐਮਐਲਏ ਲਫੇੜੇ ਮਾਰਨ ਤੇ ਆ ਗਏ ਆ। ਕੀ ਨਾਂ ਇਹਦਾ, ਉੱਬੋ ਕੇ ਕਿ ਕੀ ਹੈ ਇਹਦਾ, ਉੱਗੋ ਕੇ ਲਫੇੜੇ ਮਾਰੂਆਂ ਤੇਰੇ ਸਰਪੰਚਾਂ, ਕੋਈ ਅਹ, ਕਬਜ਼ੇ ਕਰ ਰਿਹਾ ਵਾ, ਕੋਈ ਕੋਠੀਆਂ ਤੇ ਕਰ ਰਿਹਾ। ਸੋ ਇਸ ਕਰਕੇ ਇਹ ਸਾਰੀ ਇੱਕ ਲਾਰਜਰ ਸੱਠ ਸੱਤਰ ਹਜ਼ਾਰ ਸਾਡੇ ਕਰੋੜ ਕਰਜ਼ਾ ਚੜਾ ਦਿੱਤਾ ਔਰ ਜੋ ਲਾਅ ਐਂਡ ਆਰਡਰ ਇਸ ਵਕਤ ਹੈ ਪੰਜਾਬ ਦੀ, ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਪਾਰਟੀ ਨੇ ਮੈਨੂੰ ਨੋਮੀਨੇਟ ਕੀਤਾ। ਮੈਂ ਉਹਨਾਂ ਦਾ ਭਰੋਸਾ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੂੰਗਾ, ਹਰ ਮੁਮਕਿਨ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੇ ਭਰੋਸੇ ਤੇ ਪੂਰਾ ਉਤਰ ਸਕਾਂ। ਤੇ ਉਹ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਕਿ ਸੰਗਰੂਰ ਤੇ ਸੁਨਾਮ ਤੇ ਦਿੜਬਾ ਤੇ ਧੂਰੀ ਤੇ ਅ, ਲਹਿਰੇ, ਇਹਨਾਂ ਲੋਕਾਂ ਦੀਆਂ ਜਜ਼ਬਾਤਾਂ ਦੀ ਤਰਜਮਾਨੀ ਕਰਕੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਠੀਕ ਰੱਖ ਸਕਾਂ।
ਖਹਿਰਾ ਸਾਹਿਬ, ਤੁਸੀਂ ਕਿਹਾ ਤਿਤਲੀਆਂ ਦੀ ਗੱਲ ਕੀਤੀ ਹੈ ਜੀ। ਆਪਣੀਆਂ ਤਿਤਲੀਆਂ ਗੁਲਾਬ ਦੇ ਫੁੱਲ ਤੇ ਜਾ ਰਹੀਆਂ ਨੇ, ਕਿਉਂ ਜਾ ਰਹੀਆਂ ਨੇ?
ਦੇਖੋ, ਗੱਲ ਇਹ ਆ ਕਿ ਇਹ ਇਸ ਵਕਤ ਇੱਕ ਤਿਤਲੀਆਂ ਦਾ ਫੁੱਲਾਂ ਤੇ ਬੈਠਣ ਦਾ ਮੌਸਮ ਹੈ, ਕਿਉਂਕਿ ਭਗਵੰਤ ਮਾਨ ਨੇ ਸ਼ੁਰੂ ਕੀਤਾ ਸੀ। ਪਹਿਲਾਂ ਤਾਂ ਇਹ ਜੋ- ਇਹ ਦੱਸਣ ਕਿ ਇਹਨਾਂ ਦੀ ਜਿਹੜੀ ਰਿੰਕੂ ਤਿਤਲੀ ਸੀ, ਇੱਕ ਸਾਲ ਲੈ ਕੇ ਆਏ ਪਹਿਲਾਂ, ਉਹਨੂੰ ਅਹ, ਲੋਕ ਸਭਾ ਦੀ ਟਿਕਟ ਦਿੱਤੀ ਹੋਈ ਸੀਗੀ, ਉਹ ਟਿਕਟ ਸਮੇਤ ਹੀ ਕਮਲ ਦੇ ਫੁੱਲ ਤੇ ਚਲੇ ਗਿਆ। ਹੁਣ ਜਿਹੜੀਆਂ ਦੂਸਰੀਆਂ ਪਾਰਟੀਆਂ ਦੀ ਡਿਫੈਕਸ਼ਨਸ ਹੋ ਰਹੀਆਂ, ਇਹ ਤੁਸੀਂ ਅੱਛੀ ਤਰ੍ਹਾਂ ਸਮਝਦੇ ਆ। ਕੁਝ ਤਾਂ ਲੋਕਾਂ ਨੂੰ ਐਂ ਲੱਗਦਾ ਕਿ ਸਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, ਉਹ ਜਾ ਰਹੇ ਨੇ। ਕੁਝ ਇਸ ਤਰ੍ਹਾਂ ਜਾ ਰਹੇ ਨੇ ਕਿ ਦਬਾ ਕੇ, ਪ੍ਰੈਸ਼ਰ ਸਰਕਾਰਾਂ ਦੇ ਬੜਾ ਹੈਗਾ ਵਾ। ਬੀਜੇਪੀ ਦੇ ਕੋਲ ਤੁਹਾਨੂੰ ਪਤਾ ਈਡੀ ਤੇ ਸੀਬੀਆਈ ਆ। ਜਿਹੜੇ ਬੰਦੇ ਵੱਡੇ ਵਪਾਰੀ ਨੇ, ਪੈਸੇ, ਉਹ ਤਾਂ ਟਿਕ ਹੀ ਨਹੀਂ ਸਕਦੇ। ਇਹ ਤਾਂ ਕੁਐਸਚਨ ਬੀਜੇਪੀ ਨੇ ਚੂਜ਼ ਕਰਨਾ ਕਿ ਤਿਤਲੀ ਕਿਹਨੂੰ ਬਣਾਉਣਾ। ਉਹ ਕਿਸੇ ਨੂੰ ਵੀ ਦੇਸ਼ ਵਿੱਚ ਤਿਤਲੀ ਬਣਾ ਸਕਦੇ ਆ। ਇਸ ਕਰਕੇ ਜਿਹੜੀ ਡਿਫੈਕਸ਼ਨ ਆ ਵਿਦਆਊਟ ਰੀਜ਼ਨ, ਮੈਂ ਇਹਨੂੰ ਕੰਡੈਮ ਕਰਦਾ। ਮੈਂ ਆਪਣੀ ਪਾਰਟੀ 'ਚ ਕਿਹਾ ਕਿ ਕਿਰਪਾ ਕਰਕੇ ਡਿਫੈਕਟਰਸ ਨੂੰ ਮਤ ਲਵੋ। ਇੱਕ ਅੱਧੇ ਬੀਜੇਪੀ ਦੇ ਨਾਲ ਗੱਲ ਚਲਾ ਰਹੇ ਸੀ, ਮੈਂ ਕਿਹਾ don't take them. ਤੁਸੀਂ ਆਪਣੇ ਬੰਦਿਆਂ ਨਾਲ ਲੜਾਈ ਲੜੋ ਨਾ, ਜਿਹੜੇ ਤੁਹਾਡੇ ਨਾਲ ਪੁਰਾਣੇ ਲੜੇ ਅ, ਅ, ਚੱਲ ਰਹੇ ਨੇ, ਅ- ਅਰਸੇ ਤੋਂ ਪਾਰਟੀ ਦਾ ਸਾਥ ਦਿੱਤਾ।
ਚਾਲੀ ਚਾਲੀ ਸਾਲ ਦੇ ਜਿਹੜੇ ਆਪਣੇ ਸੀ ਕਾਲ ਸੀ, ਉਹ ਵੀ ਬਾਹਰ ਭੱਗ ਗਏ, ਉਹ ਵੀ ਬੀਜੇਪੀ ਦੇ ਭੱਗ ਗਏ।
ਮੈਂ ਤੁਹਾਨੂੰ ਜਵਾਬ ਦੇ ਦਿੱਤਾ ਨਾ ਜੀ ਕਿ ਉਹਦੇ ਪਿੱਛੇ ਕਾਰਨ ਨੇ। ਜਿੱਦਾਂ ਹੁਣ ਫਰਜ਼ ਕਰੋ ਜਲੰਧਰ ਦੀ ਜਿਹੜੀ ਸਾਡਾ ਚੌਧਰੀ ਪਰਿਵਾਰ ਗਿਆ, ਉਹਨਾਂ ਨੂੰ ਟਿਕਟ ਡਿਨਾਈ ਹੋਈ। ਚਰਨਜੀਤ ਸਿੰਘ ਚੰਨੀ ਸਾਡੇ ਇਨਫੋਰਮੇਸ਼ਨ ਸਰਵੇ ਮੁਤਾਬਕ ਇੱਕ ਡਿਜ਼ਰਵਿੰਗ ਕੈਂਡੀਡੇਟ ਸੀ। ਹੁਣ ਕੈਂਡੀਡੇਟ ਤਾਂ ਇੱਕ ਹੀ ਬਣਨਾ ਵਾ, ਉਹ ਛੱਡ ਕੇ ਚਲੇ ਗਏ ਨੇ।
ਪਰਮਿੰਦਰ ਢੀਂਡਸਾ ਹੋਰਾਂ ਨੂੰ ਤੁਸੀਂ ਸੱਦਾ ਦਿੱਤਾ ਸੀ ਕਿ ਸਾਡੀ ਪਾਰਟੀ ਨਾਲ ਆਓ ਤੇ ਸਾਡੇ ਨਾਲ ਹੱਥ ਮਿਲਾਓ, ਤੇ ਕੋਈ ਗੱਲਬਾਤ ਹੋਈ ਕੋਈ ਕਿਸ?
ਸੱਦਾ ਤਾਂ ਸਾਡਾ ਹਲੇ ਵੀ ਬਰਕਰਾਰ ਹੈ, ਲੇਕਿਨ ਉਹਨਾਂ ਦੀ ਮਰਜ਼ੀ ਹੈਗੀ ਨਾ। ਸੋ ਮੈਂ ਸਮਝਦਾ ਕਿ ਉਹ ਪਰਮਿੰਦਰ ਦੇ ਨਾਲ ਬਹੁਤ ਧੱਕਾ ਹੋਇਆ ਵਾ। ਪਰਮਿੰਦਰ ਇੱਕ ਮੇਰਾ ਪਰਸਨਲੀ ਜਾਣਕਾਰ ਹੈ, ਪੁਰਾਣੇ ਜਾਣਦੇ ਦੋਸਤ ਆ, ਸ਼ਰੀਫ ਆਦਮੀ ਆ। ਇਹਦੇ ਚ ਸੁਖਬੀਰ ਦੀ ਹੇਠੀ ਹੋਈ ਆ। Don't don't think ਕਿ ਪਰਮਿੰਦਰ ਦਾ ਹੇਠੀ ਹੋਈ ਆ। ਉਹ ਠੀਕ ਹੈ, ਉਹਨਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਨਹੀਂ ਦਿੱਤਾ, ਲੇਕਿਨ ਸੁਖਬੀਰ ਬਾਦਲ ਨੇ ਆਪਣਾ ਇੱਕ ਇੱਕ ਕਿਰਦਾਰ ਉਹ ਕਿਰਦਾਰ ਅ, ਪੇਸ਼ ਕੀਤਾ ਪੰਜਾਬ ਦੇ ਵਿੱਚ ਜਿਹਦੇ ਨਾਲ ਅੱਗੇ ਤੋਂ ਇਹਦੇ ਨਾਲ ਕੋਈ ਯਕੀਨ ਨਹੀਂ ਕਰੇਗਾ। ਢੀਂਡਸਾ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਆਏ, ਸ਼ਾਮਲ ਕਰਵਾਇਆ, ਆਪਣੀ ਗੋਦੀ 'ਚ ਬਿਠਾਇਆ ਤੇ ਮੁੜ ਕੇ ਗੋਦੀ 'ਚ ਬਿਠਾ ਕੇ ਮੁੜ ਕੇ ਉਹਨਾਂ ਦਾ ਸਿਆਸੀ ਕਤਲ ਕੀਤਾ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਇਹ ਤੋਂ ਪਹਿਲਾਂ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਤੈਨੂੰ ਅ, ਸ਼ਾਮਲ ਕਰਾਉਣ ਤੋਂ ਪਹਿਲਾਂ ਕਹਿਣਾ ਚਾਹੀਦਾ ਸੀ ਕਿ ਅਸੀਂ ਤੁਹਾਨੂੰ ਟਿਕਟ ਨਹੀਂ ਦੇਣੀ, ਤੁਸੀਂ ਆ- ਅਗਰ ਅਨਕੰਡੀਸ਼ਨਲ ਆਉਣਾ ਚਾਹੁੰਦੇ ਤੇ ਆ ਸਕਦੇ ਹੋ। ਸੋ ਮੇਰੀ ਹਮਦਰਦੀ ਉਹਨਾਂ ਦੇ ਨਾਲ।
ਠੀਕ ਹੈ ਜੀ।
ਖਹਿਰਾ ਸਾਹਿਬ, ਕਹਿੰਦੇ ਜੋ ਪਾਣੀ ਹੈ ਉਹ ਬਹੁਤ ਖਤਰਨਾਕ ਰੂਪ ਧਾਰਨ ਕਰ ਚੁੱਕਾ ਹੈ, ਇਹ ਕਾਲਾ ਪੀਲੀਆ ਤੇ ਕੈਂਸਰ ਵਰਗੀ ਜਿਹੜੀ ਨਾਮਰਾਦ ਬਿਮਾਰੀ ਹੈ।
ਇਹ ਤਾਂ ਤੁਸੀਂ ਇਹ ਤਾਂ ਮੇਰੇ ਨਾਲੋਂ ਜ਼ਿਆਦਾ ਆਪਾਂ ਸਾਰੇ ਜਾਣਦੇ ਆ ਕਿ ਕੈਂਸਰ ਟ੍ਰੇਨ ਚੱਲਦੀ ਆ ਬੀਕਾਨੇਰ ਨੂੰ ਰੋਜ਼ ਫਰੋਮ ਬਠਿੰਡਾ। ਪੀਣ ਵਾਲਾ ਪਾਣੀ ਕਾਫੀ ਅਰਸੇ ਤੋਂ ਬਹੁਤ ਬੁਰੀ ਤਰ੍ਹਾਂ ਜ਼ਹਿਰੀਲਾ ਹੋਇਆ, ਕਿਉਂਕਿ ਇੰਨਾ ਜ਼ਿਆਦਾ ਪੈਸਟੀਸਾਈਡ, ਇਨਸੈਕਟੀਸਾਈਡ, ਖਾਦਾਂ ਦਾ ਉਪਯੋਗ ਉਹ ਸਾਰਾ ਨੀਚੇ ਜਾ ਰਿਹਾ ਵਾ। ਕਿਸੇ ਨੇ ਇਸ ਇਕੋਲੋਜੀ, ਐਨਵਾਇਰਮੈਂਟ ਦੇ ਮੁੱਦੇ ਨੂੰ ਕੋਸ਼ਿਸ਼ ਨਹੀਂ ਕੀਤੀ। ਬੁੱਢਾ ਦਰਿਆ ਯਾਦ ਕਰੋ, ਕਿੱਡਾ ਵੱਡਾ ਦਾਅਵਾ ਕੀਤਾ ਭਗਵੰਤ ਮਾਨ ਨੇ ਕਿ ਮਗਰਲੀਆਂ ਸਰਕਾਰਾਂ ਨਹੀਂ ਖਤਮ ਕਰ ਸਕੀਆਂ, ਅਸੀਂ ਬੁੱਢੇ ਨਾਲੇ ਨੂੰ ਸਾਫ਼ ਕਰਾਂਗੇ। ਬੁੱਢਾ ਨਾਲਾ ਅੱਗੇ ਨਾਲੋਂ ਵੀ ਭੈੜੇ ਹਾਲਤ 'ਚ ਆ। ਉਲਟਾ ਮੱਤੇਵਾੜਾ ਇੰਡਸਟਰੀਅਲ ਪਾਰਕ ਬਣਾਉਣ ਲੱਗੇ ਸੀ ਉਹ ਉਹ- ਉਹ ਤੁਸੀਂ ਸਾਰਿਆਂ ਨੇ ਤੇ ਆਪਾਂ ਸਾਰਿਆਂ ਨੇ ਰਲ ਕੇ ਮੱਤੇਵਾੜਾ ਮਸੀਂ ਬਚਾਇਆ ਵਾ। ਸੋ ਨਾ ਇਹਨਾਂ ਨੂੰ ਕੋਈ ਐਨਵਾਇਰਮੈਂਟ ਦੀ ਚਿੰਤਾ ਵਾ, ਨਾ ਇਹਨਾਂ ਨੂੰ ਕੋਈ ਨਸ਼ੇ ਦੀ ਚਿੰਤਾ ਵਾ। ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ, ਅ, ਮੀਤ ਹੇਅਰ ਦੀ ਕੋਈ ਇੱਕ ਇੰਟਰਵਿਊ ਲੈ ਰਿਹਾ ਸੀਗਾ ਅ, ਆਪਣਾ ਚੈਨਲ। ਉਹਨੇ ਨਸ਼ੇ ਬਾਰੇ ਜਦੋਂ ਸਵਾਲ ਪੁੱਛਾ, ਉਹ ਕਹਿੰਦਾ ਜੀ ਉਦੋਂ ਤੱਕ ਨਹੀਂ ਨਿਬੜ ਸਕਦੇ, ਉਹ ਵੀ ਮੇਰੇ ਕੋਲ ਕਲਿੱਪ ਹੈਗਾ, ਜਦ ਤੱਕ ਡਿਮਾਂਡ ਰਹੇਗੀ। ਇਹਦਾ ਮਤਲਬ ਪ- ਮੀਤ ਹੇਅਰ ਨੇ ਮੰਨ ਲਿਆ ਵਾ ਕਿ ਡਿਮਾਂਡ ਚੱਲ ਰਹੀ ਆ ਤੇ ਸਪਲਾਈ ਸਾਨੂੰ ਕਰਨੀ ਪੈਣੀ ਆ। So drugs continue to be a major issue and government the utter failure. ਉਹੀ ਕੇਜਰੀਵਾਲ ਆ, ਯਾਦ ਕਰੋ, ਹਮ ਛੇ ਮਹੀਨੇ में ਨਸ਼ੇ ਖਤਮ ਕਰ ਦੇਂਗੇ ਪੰਜਾਬ ਮੇਂ। ਤਾਂ ਹੁਣ ਵਿਚਾਰਾ ਆਪ ਅੰਦਰ ਬੈਠਾ ਵਾ, ਨਸ਼ੇ ਦਾ ਕੀ ਖਤਮ ਕਰਨੇ ਸੀ, ਭ੍ਰਿਸ਼ਟਾਚਾਰ 'ਚ ਫਸ ਗਏ। ਔਰ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕੀ ਕਿਹਾ ਸੀ? ਚੌਵੀ ਘੰਟੇ ਮੇਂ। ਅੱਛਾ, ਕੌਣ ਕਹਿ ਰਿਹਾ? ਮੈਂ ਨਹੀਂ ਕਹਿੰਦਾ, ਤੁਸੀਂ ਖੈਰੇ ਦੀ ਗੱਲ ਨਾ ਮੰਨਿਓ ਕੋਈ ਵੀ, ਤੁਸੀਂ ਕਿਸੇ ਆਪੋਜੀਸ਼ਨ ਦੇ ਹੋਰ ਲੀਡਰ ਦੀ ਗੱਲ ਨਾ ਮੰਨਿਓ, ਤੁਸੀਂ ਮੰਨੋ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ। ਉਹਨੇ ਅੰਮ੍ਰਿਤਸਰ ਅਹ, ਇਹਨਾਂ ਦੇ ਕੈਂਡੀਡੇਟ ਦੇ ਮੂਹਰੇ ਖੜ ਕੇ ਪਤਾ ਕੀ ਕਿਹਾ? ਕਹਿੰਦਾ ਅੰਮ੍ਰਿਤਸਰ ਦੇ ਫਲਾਂ ਫਲਾਂ ਏਰੀਏ ਦੇ ਵਿੱਚ ਮੇਰੇ 'ਚ ਆ ਫਲਾਂ ਫਲਾਂ ਅਫਸਰ ਨਸ਼ੇ ਦੇ ਜ਼ਿੰਮੇਵਾਰ ਨੇ। ਕਹਿੰਦਾ ਮੈਂ ਰਾਘਵ ਚੱਢੇ ਨੂੰ ਕਿਹਾ ਕਿ ਕਿਰਪਾ ਕਰਕੇ ਇਹਨਾਂ ਨੂੰ ਬਦਲ ਦਿਓ। ਕਹਿੰਦੇ ਆਪ ਤੋਂ ਇਹ ਆਪ ਹੀ ਰਾਜ ਚਲਾ ਰਹੇ ਹੋ। ਚਲਾ ਤਾਂ ਉਹੀ ਰਿਹਾ ਵਾ ਸਾਰਾ ਕੁਝ। ਇਹਨੂੰ ਉਹਨਾਂ ਨੇ ਗਲੋਂ ਲਾਹ ਦਿੱਤਾ। ਬੇਅਦਬੀਆਂ ਦੀ ਗੱਲ ਉਹ ਕਰ ਰਿਹਾ ਵਾ। ਔਰ ਮੈਂ ਇੱਥੇ ਦਾਤ ਦਿੰਨਾ ਕਿ ਬਾਨਵੇਂ ਬੰਧੂਆ ਮਜ਼ਦੂਰਾਂ ਚੋਂ ਘੱਟੋ ਘੱਟ ਇੱਕ ਦੀ ਤਾਂ ਜਾਗਦੀ ਜ਼ਮੀਰ ਹੈਗੀ, ਬਾਕੀਆਂ ਨੂੰ ਸਿੱਖਣ ਦੀ ਲੋੜ ਆ। ਔਰ ਇਹ ਜਿਹੜਾ ਮੀਤ ਹੇਅਰ ਨੇ ਕਿਹਾ ਕਿ ਸਪਲਾਈ ਹੈਗੀ ਆ, he should apologize to the people of Punjab, ਜਿਨ੍ਹਾਂ ਲੋਕਾਂ ਦੇ ਬੱਚੇ ਘਰਾਂ ਦੇ ਵਿੱਚ ਸਰਿੰਜਾਂ ਨਾਲ ਮਰ ਚੁੱਕੇ ਨੇ। ਇਹ ਇਹ ਕਵੇ, ਹੱਥ ਖੜੇ ਕਰਕੇ ਕਵੇ ਕਿ ਅਸੀਂ ਅ, ਸਾਡੇ ਹੱਥ ਖੜੇ ਆ, ਅਸੀਂ ਨਸ਼ਾ ਨਹੀਂ ਕੰਟਰੋਲ ਕਰ ਸਕਦੇ। ਵੈਸੇ ਵੀ ਉਹਦੇ ਇੰਟਰਵਿਊ 'ਚ ਜਿਹੜਾ ਜਵਾਬ ਦਿੱਤਾ, ਉਹਦਾ ਮਤਲਬ ਇਹੀ ਸੀ।